ਜਿਵੇਂ ਕਿ ਅਸੀਂ ਪਿਛਲੀ ਵੀਡੀਓ 'ਚ ਦੇਖਿਆ ਸੀ ਕਿ ਸਾਡੇ ਮਿਨਿਸਟਰਸ ਨੇ ਰਿਜ਼ਾਈਨ ਕਰਤਾ ਸੀਗਾ, ਸਾਨੂੰ ਅਗਸਤ ਆਫਰ ਦਿੱਤਾ ਗਿਆ ਸੀਗਾ। ਫਰਸਟ ਵਿਸ਼ਵ ਯੁੱਧ ਉੱਨੀ ਸੌ ਉਨੱਤੀ ਤੋਂ ਸਟਾਰਟ ਹੋ ਗਿਆ ਸੀਗਾ। ਸਾਡੇ ਲੋਕਾਂ ਨੂੰ ਕੀ ਆ ਅਹ, ਭੇਜਣ ਅਹ, ਇੰਗਲੈਂਡ ਭੇਜਿਆ ਜਾਣ ਲੱਗਿਆ ਸੀਗਾ, ਵਿਸ਼ਵ ਯੁੱਧ 'ਚ ਪਾਰਟਿਸਿਪੇਟ ਕਰਨ ਲਈ ਭੇਜਿਆ ਜਾਣ ਲੱਗਿਆ। ਤਾਂ ਫਿਰ ਸਾਡੀ ਮਿਨਿਸਟਰੀ ਨੇ ਕੀ ਆ ਰਿਜ਼ਾਈਨ ਕਰਤਾ ਸੀ ਕਿਉਂਕਿ ਉਹਨਾਂ ਨੂੰ ਪੁੱਛਿਆ ਨਹੀਂ ਜਾ ਰਿਹਾ ਸੀਗਾ। ਤਾਂ ਹੁਣ ਐਟ ਲਾਸਟ ਕੀ ਹੁੰਦਾ? ਸੈਕੰਡ ਵਿਸ਼ਵ ਯੁੱਧ ਸਟ- ਅਹ ਖਤਮ ਹੋਣ ਦੇ ਕਿਨਾਰੇ ਹੁੰਦਾ। ਸੈਕੰਡ ਵਿਸ਼ਵ ਯੁੱਧ ਆਪਾਂ ਨੂੰ ਪਤਾ ਹੀ ਆ ਕਿ Allied power, in between Allied power ਤੇ ਐਕਸਿਸ ਪਾਵਰ ਦੇ ਵਿੱਚ ਹੋਇਆ ਸੀਗਾ, ਠੀਕ ਹੈ। ਅਲਾਈਡ ਪਾਵਰ ਦੇ ਵਿੱਚ ਕੌਣ ਸੀ? ਯੂਐਸ ਸੀ, ਯੂਐਸਐਸਆਰ ਸੀ, ਠੀਕ ਹੈ, ਤੇ ਆਪਣਾ ਬ੍ਰਿਟੇਨ ਸੀ, ਠੀਕ ਹੈ, ਬ੍ਰਿਟੇਨ। ਇਹ ਮੇਨ ਪਾਵਰ ਇਹ ਸੀ। ਐਕਸਿਸ ਪਾਵਰ ਦੇ ਵਿੱਚ ਕੌਣ ਸੀ? ਅਹ ਜਰਮਨੀ ਸੀ ਤੇ ਜਾਪਾਨ ਸੀ, ਠੀਕ ਹੈ। ਤਾਂ ਇਹ ਵਿਸ਼ਵ ਯੁੱਧ ਜਿਹੜਾ ਹੈਗਾ ਸਮਾਪਤ ਹੋ ਜਾਂਦਾ। ਕਾਹਦੇ ਨਾਲ ਸਮਾਪਤ ਹੋ ਜਾਂਦਾ? ਯੂਐਸ ਕੀ ਕਰਦਾ? ਅਹ ਜਾਪਾਨ ਤੇ ਕੀ ਕਰਦਾ? ਅਹ ਦੋ ਬੰਬ ਗਿਰਾਉਣ ਦਾ, ਨਿਊਕਲੀਅਰ ਬੰਬ ਵਿਸਫੋਟ ਕਰਨ ਦਾ। ਹੀਰੋਸ਼ੀਮਾ ਤੇ ਨਾਕਾਸਾਕੀ ਦੇ ਵਿੱਚ ਬੰਬ ਵਿਸਫੋਟ ਹੋ ਜਾਂਦੇ ਆ। ਇੱਕ ਤਾਂ ਜਿਹੜਾ ਕੋਟ ਸੀਗਾ ਉਹ ਇੱਕ ਲਿਟਲ ਬॉय ਸੀ ਤੇ ਦੂਸਰੇ ਦਾ ਅਹ, ਜਿਹੜਾ ਦੂਸਰਾ ਬੰਬ ਸੀ ਉਹਦਾ ਫੈਟ ਮੈਨ ਸੀਗਾ। ਤਾਂ ਦੋਨੋਂ ਬੰਬ ਗਿਰਾਏ ਜਾਂਦੇ ਆ। ਤਾਂ ਜਾਪਾਨ ਜਿਹੜਾ ਹੋ ਜਾਂਦਾ, ਹੁਣ ਜਾਪਾਨ ਸਰੈਂਡਰ ਕਰ ਜਾਂਦਾ। ਜਾਪਾਨ ਕੀ ਆ, ਅਹ, ਹੁਣ ਇਸ ਵਿਸ਼ਵ ਯੁੱਧ ਚੋਂ ਅਹ, ਅਹ, ਪਿੱਛੇ ਹਟ ਜਾਂਦਾ ਤਾਂ ਕੱਲਾ ਜਰਮਨੀ ਰਹਿ ਜਾਂਦਾ। ਤਾਂ ਜਰਮਨੀ ਕੀ ਹੁੰਦਾ? ਜਰਮਨੀ ਦੇ ਵਿੱਚ ਅਹ, ਹਿਟਲਰ ਹੁੰਦਾ। ਤਾਂ ਹਿਟਲਰ ਨੂੰ ਕੀ ਕੀਤਾ ਜਾਂਦਾ? ਘੇਰਾ ਪਾ ਲਿੱਤਾ ਜਾਂਦਾ। ਤਾਂ ਹਿਟਲਰ ਕੀ ਕਰਦਾ? ਆਪ ਸੁਸਾਈਡ ਕਰ ਲੈਂਦਾ, ਆਪਦੀ ਫੈਮਿਲੀ ਨੂੰ ਅਹ, ਮਾਰ ਦਿੰਦਾ। ਤਾਂ ਇਹ ਆਪਾਂ ਆਲਰੇਡੀ ਆਪਾਂ ਪੜਿਆ, ਪਹਿਲਾਂ ਪੜਿਆ ਨਾ। ਤਾਂ ਹੁਣ ਕੈਬਨਿਟ ਮਿਸ਼ਨ ਪਲਾਨ ਕਿਉਂ ਆਇਆ? ਕਿਉਂਕਿ ਸਾਡੇ ਨਾਲ ਅੰਗਰੇਜ਼ਾਂ ਨੇ ਪ੍ਰੋਮਿਸ ਕੀਤਾ ਸੀ ਵੀ ਜੇ ਅਸੀਂ ਸੈਕੰਡ ਵਿਸ਼ਵ ਯੁੱਧ ਜਿੱਤਦੇ ਹਾਂ ਤਾਂ ਸਾਨੂੰ ਕੀ ਕਰ ਦੇਣਗੇ? ਆਜ਼ਾਦ ਕਰ ਦੇਣਗੇ। ਤਾਂ ਸਾਡੀ ਆਜ਼ਾਦੀ ਨੂੰ ਲੈ ਕੇ ਇੱਕ ਮਿਸ਼ਨ ਪਲਾਨ ਭੇਜਿਆ ਗਿਆ, that was called a Cabinet Mission Plan। ਉਹਨੂੰ ਕੈਬਨਿਟ ਮਿਸ਼ਨ ਪਲਾਨ ਕਿਹਾ ਗਿਆ। ਤਾਂ ਕੀ ਗਿਆ? ਦੋ ਸਤੰਬਰ ਉੱਨੀ ਸੌ ਪੰਤਾਲੀ ਨੂੰ ਸੈਕੰਡ ਵਿਸ਼ਵ ਯੁੱਧ ਜਿਹੜਾ ਹੈਗਾ ਸਮਾਪਤ ਹੋ ਗਿਆ। ਤੇ ਜਦੋਂ ਸਮਾਪਤ ਹੋਇਆ ਤਾਂ ਉੱਥੋਂ ਦੇ ਜਿਹੜੇ ਪ੍ਰਾਈਮ ਮਿਨਿਸਟਰ ਸੀ ਇੰਗਲੈਂਡ ਦੇ, ਕਲੀਮੈਂਟ ਐਟਲੀ, ਕਲੀਮੈਂਟ ਐਟਲੀ ਨੇ ਕਿਹਾ ਵੀ ਹੁਣ ਭਾਰਤ ਨੂੰ ਅਸੀਂ ਆਜ਼ਾਦ ਕਰਦੇ ਹਾਂ, ਕਿਉਂਕਿ ਬਹੁਤ ਸਾਰੇ ਭਾਰਤੀ ਲੋਕਾਂ ਨੇ ਬਹੁਤ ਬਲੀਦਾਨ ਦਿੱਤੇ ਸੈਕੰਡ ਵਿਸ਼ਵ ਯੁੱਧ ਦੇ ਵਿੱਚ। ਤਾਂ ਉਹਨਾਂ ਦਾ ਪ੍ਰੋਮਿਸ ਸੀ, ਪ੍ਰੋਮਿਸ ਦੇ ਅਕੋਰਡਿੰਗ ਉਹਨਾਂ ਨੇ ਕੀਤਾ, ਇੱਕ ਕੈਬਨਿਟ ਮਿਸ਼ਨ ਪਲਾਨ ਭੇਜਿਆ। ਤਾਂ ਹੁਣ ਇਹ ਕੈਬਨਿਟ ਮਿਸ਼ਨ ਪਲਾਨ ਜਨਵਰੀ ਉੱਨੀ ਸੌ ਛਿਆਲੀ ਨੂੰ ਕੀ ਕੀਤਾ ਗਿਆ? ਐਸਟੈਬਲਿਸ਼ ਕੀਤਾ ਗਿਆ। ਤੇ ਚੌਵੀ ਮਾਰਚ ਉੱਨੀ ਸੌ ਛਿਆਲੀ ਨੂੰ ਇਹ ਭਾਰਤ ਪਹੁੰਚਿਆ। ਜਿਹੜਾ ਕੈਬਨਿਟ ਮਿਸ਼ਨ ਪਲਾਨ ਕਦੋਂ ਪਹੁੰਚਿਆ ਭਾਰਤ? ਚੌਵੀ ਜਨਵਰੀ ਅ, ਚੌਵੀ ਮਾਰਚ ਉੱਨੀ ਸੌ ਛਿਆਲੀ ਨੂੰ ਕੀ ਆ ਅ, ਭਾਰਤ ਪਹੁੰਚਿਆ। ਤਾਂ ਇਹਦੇ ਵਿੱਚ ਕੀ ਆ, ਤਿੰਨ ਮੈਂਬਰ ਜਿਹੜੇ ਸੀਗੇ, ਮੇਨ ਤਿੰਨ ਮੈਂਬਰ ਇਹਦੇ ਆਏ, ਠੀਕ ਹੈ, Pethick Lawrence, Stafford Cripps and A V Alexander, ਠੀਕ ਹੈ, ਏਵੀ ਅਲੈਗਜ਼ੈਂਡਰ। ਤਿੰਨ ਜਿਹੜੇ ਮੈਂਬਰ ਜਿਹੜੇ ਸੀਗੇ ਇਹ ਭਾਰਤ ਪਹੁੰਚੇ, ਠੀਕ ਹੈ। ਤਾਂ ਹੁਣ ਇਹਨਾਂ ਨੇ ਕੀ ਦੇਖਿਆ? ਜਦੋਂ ਤਿੰਨ ਮੈਂਬਰ ਭਾਰਤ ਪਹੁੰਚੇ ਤਾਂ ਇਹਨਾਂ ਨੇ ਕੀ ਦੇਖਿਆ ਕਿ ਇਹਨਾਂ ਨੇ ਗੱਲਬਾਤ ਕੀਤੀ ਇੰਡੀਅਨ ਨੈਸ਼ਨਲ ਕਾਂਗਰਸ ਤੇ ਮੁਸਲਿਮ ਲੀਗ ਨਾਲ ਵੀ ਕਿਸ ਤਰ੍ਹਾਂ ਅਸੀਂ ਕੀ ਕਰਨਾ ਹਨਾ, ਤੁਹਾਡੀ ਕਨਸਟੀਟਿਊਸ਼ਨ ਅਸੈਂਬਲੀ ਕੀ ਆ, ਕਿਸ ਤਰ੍ਹਾਂ ਬਣਾਈ ਜਾਊਗੀ।
ਤਾਂ ਅਹ, ਕਿਵੇਂ ਕਿਸ ਤਰ੍ਹਾਂ ਤੁਸੀਂ ਕਨਸਟੀਟਿਊਸ਼ਨ ਆਪਦਾ ਅਹ, ਬਣਾਓਗੇ? ਤਾਂ ਹੁਣ ਹੋਇਆ ਕੀ? ਤਾਂ ਹੋਇਆ ਇਹ ਕਿ ਤਿੰਨ ਹਫ਼ਤਿਆਂ ਤੱਕ ਮੁਸਲਿਮ ਲੀਗ ਤੇ ਇੰਡੀਅਨ ਨੈਸ਼ਨਲ ਕਾਂਗਰਸ ਨਾਲ ਗੱਲਬਾਤ ਚੱਲੀ, ਤਾਂ ਕੋਈ ਸਿੱਟਾ ਨਹੀਂ ਨਿਕਲਿਆ, ਹੱਲ ਕੋਈ ਨਹੀਂ ਨਿਕਲਿਆ, ਕਿਉਂਕਿ ਇੰਡੀਅਨ ਜਿਹੜੀ ਮੁਸਲਿਮ ਲੀਗ ਸੀ, ਮੁਸਲਿਮ ਲੀਗ ਕਾਹਦੀ ਡਿਮਾਂਡ ਕਰ ਰਹੀ ਸੀ ਬਾਰ-ਬਾਰ? ਇੱਕ ਸੈਪਰੇਟ ਨੇਸ਼ਨ ਦੀ ਡਿਮਾਂਡ ਕਰ ਰਹੀ ਸੀ। ਉਹਨਾਂ ਨੂੰ ਕੀ ਚਾਹੀਦਾ ਸੀ? ਇੱਕ ਸੈਪਰੇਟ ਦੇਸ਼ ਚਾਹੀਦਾ ਸੀ। ਇਹਨਾਂ ਨੂੰ ਕੀ ਲੱਗਦਾ ਸੀ? ਸਾਨੂੰ ਇੱਕ ਦੇਸ਼ ਚਾਹੀਦਾ ਸੈਪਰੇਟ, ਠੀਕ ਹੈ। ਤਿੰਨ ਹਫ਼ਤਿਆਂ ਤੋਂ ਗੱਲਬਾਤ, ਕੋਈ ਰਿਜ਼ਲਟ ਨਹੀਂ ਨਿਕਲਿਆ, ਤਾਂ ਇਸੇ ਲਈ ਕੀ ਕੀਤਾ ਗਿਆ ਫਿਰ? ਇਹਨਾਂ ਮੈਂਬਰਾਂ ਨੇ ਕੀਤਾ, ਆਪਣੇ ਆਪ ਹੀ ਕੀ ਕੀਤਾ ਗਿਆ, ਇਹਨਾਂ ਨੇ ਸਿਸਟਮ ਨੂੰ ਚੇਂਜ ਕੀਤਾ। ਸਿਸਟਮ ਨੂੰ ਕਿਵੇਂ ਅਹ, ਕੀ ਕੀ ਕੀਤਾ ਇਹਨਾਂ ਨੇ? ਅਹ, ਜਿਹੜਾ ਇਨ- ਇਨ- ਜਿਹੜੀ ਟੈਰੀਟਰੀ ਹੈ, ਟੋਟਲ ਟੈਰੀਟਰੀ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡਤਾ। ਤਿੰਨ ਹਿੱਸੇ ਕਿਹੜੇ ਕਿਹੜੇ ਸੀ? ਏ ਪਹਿਲਾ ਗਰੁੱਪ ਏ, ਜਿਹਦੇ ਵਿੱਚ ਕੀ ਹੈਗਾ? ਜਬ ਦੇਖੀਏ ਮਦਰਾਸ ਐਂਡ ਸੈਂਟਰਲ ਪ੍ਰੋਵਿੰਸਸ, ਯੂਪੀ, ਬਿਹਾਰ, ਉੜੀਸਾ, ਬੰਬੇ, ਇਹ ਵਾਲਾ ਏਰੀਆ ਹਨਾ। ਜੇ ਆਪਾਂ ਇੰਡੀਆ ਦੇ ਅਕੋਰਡਿੰਗ ਗੱਲ ਕਰੀਏ ਤਾਂ ਇੰਡੀਆ ਦੇ ਅਕੋਰਡਿੰਗ ਜਿਹੜਾ ਸਾਡਾ ਏਰੀਆ, ਠੀਕ ਹੈ, ਇਹ ਵਾਲਾ, ਠੀਕ ਹੈ, ਸੈਂਟਰ ਸੈਂਟਰਲ ਪ੍ਰੋਵਿੰਸਸ ਵਾਲਾ ਸਾਰਾ ਏਰੀਆ, ਠੀਕ ਹੈ। ਤਾਂ ਅਹ, ਮਦਰਾਸ, ਆ ਵਾਲਾ ਏਰੀਆ, ਮਦਰਾਸ, ਸੈਂਟਰਲ ਪ੍ਰੋਵਿੰਸਸ, ਯੂਪੀ, ਬਿਹਾਰ, ਠੀਕ ਹੈ, ਉੜੀਸਾ, ਆਹ ਵਾਲਾ ਏਰੀਆ, ਇਹਨੂੰ ਇੱਕ ਇੱਕ ਪਾਰਸ਼ਨ ਦੇ ਵਿੱਚ ਡਿਵਾਈਡ ਕੀਤਾ। ਪੰਜਾਬ, ਸਿੰਧ, ਐਨ ਡਬਲਿਊ, ਸੌਰੀ, ਇਹ ਐਨ ਡਬਲਿਊ ਐਫ ਪੀ ਆ, ਨਾਰਥ ਵੈਸਟਰਨ ਫਰੰਟੀਅਰ ਪ੍ਰੋਵਿੰਸਸ। ਇਹ ਪਾਕਿਸਤਾਨ ਵਾਲਾ ਏਰੀਆ ਹੈਗਾ, ਇਹ ਬਲੋਚਿਸਤਾਨ ਵਾਲਾ ਏਰੀਆ। ਇਹ ਜਿੰਨਾ ਏਰੀਆ ਹੈਗਾ ਨਾ ਇੱਧਰਲਾ ਇੱਧਰਲਾ ਜਿਹੜਾ ਹੈਗਾ, ਤਾਂ ਇਹ ਕੀ ਹੈਗਾ? ਅਹ, ਇਹ ਨੀਚੇ ਵਾਲਾ ਏਰੀਆ ਜਿਹੜਾ ਹੈਗਾ, ਇਹ ਬਲੋਚਿਸਤਾਨ ਦਾ ਏਰੀਆ, ਠੀਕ ਹੈ। ਤਾਂ ਨਾਰਥ ਵੈਸਟਰਨ ਫਰੰਟੀਅਰ ਪ੍ਰੋਵਿੰਸਸ ਜਿਹੜਾ ਹੈਗਾ, ਸਿੰਧ ਦਾ ਏਰੀਆ, ਪੰਜਾਬ ਦਾ ਏਰੀਆ, ਤਾਂ ਇਹਨੂੰ ਦੂਸਰੇ ਸੈਕਸ਼ਨ 'ਚ ਵੰਡਿਆ ਗਿਆ। ਥਰਡ ਸੈਕਸ਼ਨ ਜਿਹੜਾ ਸੀਗਾ, ਬੰਗਾਲ, ਅਸਾਮ ਵਾਲਾ ਏਰੀਆ ਜਿਹੜਾ ਹੈਗਾ, ਇਹ ਥਰਡ ਪ੍ਰੋਵਿੰਸਸ ਦੇ ਵਿੱਚ ਜਿਹੜਾ ਸੀਗਾ, ਠੀਕ ਹੈ। ਤਾਂ ਉਹਨਾਂ ਨੇ ਇ- ਇਸ ਨੂੰ ਅਹ, ਤਿੰਨ ਸੈਕਸ਼ਨ ਦੇ ਵਿੱਚ ਵੰਡਿਆ ਗਿਆ। ਹੁਣ ਇਹਦੇ ਵਿੱਚ ਕੀ ਹੋਰ ਕੀ ਕਿਹਾ ਗਿਆ ਕਿ ਜਿਹੜੀ ਯੂਨੀਅਨ ਲਿਸਟ ਆ, ਦੇਖੋ ਆਪਾਂ ਅਹ, ਪੜ੍ਹਦੇ ਹਾਂ, ਤਿੰਨ ਤਰ੍ਹਾਂ ਦੀਆਂ ਲਿਸਟਾਂ ਹੁੰਦੀਆਂ, ਇੱਕ ਯੂਨੀਅਨ ਲਿਸਟ, ਇੱਕ ਸਟੇਟ ਲਿਸਟ, ਇੱਕ ਕੰਕਰੈਂਟ ਲਿਸਟ। ਯੂਨੀਅਨ ਲਿਸਟ ਉਹ ਲਿਸਟ ਹੁੰਦੀ ਆ ਜਿਹਦੇ ਵਿੱਚ ਅਜਿਹੇ ਕਾਨੂੰਨ ਆਉਂਦੇ ਆ, ਅਜਿਹੇ ਸਬਜੈਕਟ ਆਉਂਦੇ ਆ, ਜਿਹਦੇ ਤੇ ਸਿਰਫ ਔਰ ਸਿਰਫ ਜਿਹੜੀ ਹੈਗੀ ਆ ਸੈਂਟਰ ਗਵਰਨਮੈਂਟ ਜਿਹੜੀ ਹੈਗੀ ਆ ਕਾਨੂੰਨ ਬਣਾ ਸਕਦੀ ਆ। ਸਟੇਟ ਲਿਸਟ ਉਹ ਲਿਸਟ ਹੁੰਦੀ ਆ ਜਿਹਦੇ ਤੇ ਸਿਰਫ ਔਰ ਸਿਰਫ ਸਟੇਟ ਗਵਰਨਮੈਂਟ ਹੀ ਕਾਨੂੰਨ ਬਣਾ ਸਕਦੀ ਆ। ਇੱਕ ਕੰਕਰੈਂਟ ਲਿਸਟ ਹੁੰਦੀ ਆ ਜਿਹਦੇ ਤੇ ਦੋਨੋਂ ਮਿਲ ਕੇ, ਸਟੇਟ ਵੀ ਤੇ ਸੈਂਟਰ ਵੀ, ਦੋਨੋਂ ਮਿਲ ਕੇ ਕੀ ਹੈਗਾ ਆ, ਕਾਨੂੰਨ ਬਣਾ ਸਕਦੇ ਆ। ਤਾਂ ਉਹ ਉਹ ਕਿਹੜੀ ਲਿਸਟ ਹੁੰਦੀ ਹੈ ਸਾਡੇ ਕੋਲੇ? ਉਹ ਥਰਡ ਵਨ ਲਿਸਟ ਜਿਹੜੀ ਹੁੰਦੀ ਹੈ ਸਾਡੇ ਕੋਲੇ, ਕੰਕਰੈਂਟ ਲਿਸਟ ਹੁੰਦੀ ਆ, ਠੀਕ ਹੈ। ਤਾਂ ਹੁਣ ਇਹਦੇ ਵਿੱਚ ਕੀ ਕਿਹਾ ਗਿਆ? ਡਿਫੈਂਸ ਦਾ ਜਿਹੜਾ ਹੈਗਾ, ਕਮਿਊਨੀਕੇਸ਼ਨ, ਫੋਰਨ ਅਫੇਅਰਸ, ਕਰੰਸੀ ਜਿਹੜੀ ਹੈਗੀ ਆ, ਤਾਂ ਇਹ ਸਭ ਜਿਹੜਾ ਹੈਗਾ ਅਹ, ਸਾਰੀਆਂ ਪਾਵਰ ਕਿਹਨੂੰ ਦਿੱਤੀਆਂ ਜਾਣਗੀਆਂ? ਯੂਨੀਅਨ ਗਵਰਨਮੈਂਟ ਨੂੰ ਦਿੱਤੀਆਂ ਜਾਣਗੀਆਂ।
ਤਾਂ ਹੁਣ ਇੱਥੇ ਕੀ ਗਿਆ ਸੀ? ਇੰਡੀਅਨ ਨੈਸ਼ਨਲ ਕਾਂਗਰਸ ਜਿਹੜੀ ਸੀਗੀ, ਉਹ ਕੀ ਚਾਹੁੰਦੀ ਸੀ ਕਿ ਜਿਹੜੀ ਸੈਂਟਰ ਹੋਵੇ, ਸੈਂਟਰ ਹੋਰ ਜ਼ਿਆਦਾ ਪਾਵਰਫੁਲ ਹੋਵੇ, ਪ੍ਰੋਵਿੰਸ ਜਿਹੜੇ, ਪ੍ਰਾਂਤ ਜਿਹੜੇ ਹੈਗੇ ਨਾ, ਸਟੇਟ ਜਿਹੜੇ ਹੈਗੇ ਆ, ਸਟੇਟ ਘੱਟ ਪਾਵਰਫੁਲ ਹੋਣ, ਜਿਹੜੀ ਯੂਨੀਅਨ ਗਵਰਨਮੈਂਟ ਹੈਗੀ ਆ ਉਹ ਜ਼ਿਆਦਾ ਪਾਵਰਫੁਲ ਹੋਵੇ, ਠੀਕ ਹੈ। ਤਾਂ ਇੰਡੀਅਨ ਨੈਸ਼ਨਲ ਕਾਂਗਰਸ ਕੀ ਚਾਹੁੰਦੀ ਸੀ ਕਿ ਕੇਂਦਰ ਨੂੰ ਜਿਹੜਾ ਤਾਕਤਵਰ ਹੋਰ ਕੀਤਾ ਜਾਵੇ, ਠੀਕ ਹੈ। ਤਾਂ ਹੁਣ ਕੀ ਹੋਇਆ ਕਿ ਕਿ ਇੱਕ ਇਹਨਾਂ ਲਈ ਹਾਲੇ ਤੱਕ ਵੀ ਕੋਈ ਸੈਪਰੇਟ ਨੇਸ਼ਨ ਨਹੀਂ ਬਿਲਡ ਨਹੀਂ ਕੀਤਾ ਗਿਆ। ਇਹ ਕੈਬਨਿਟ ਮਿਸ਼ਨ ਪਲਾਨ ਨੇ ਵੀ ਕੀ ਕੀਤਾ ਗਿਆ, ਇਹਨਾਂ ਲਈ ਕੋਈ ਫਿਲਹਾਲ ਲਈ ਕੋਈ ਸੈਪਰੇਟ ਨੇਸ਼ਨ ਪਾਕਿਸਤਾਨ ਨਾਮ ਦਾ ਜਿਹੜਾ ਪ੍ਰੋਵਿੰਸ ਆ, ਉਹ ਇਹਨਾਂ ਨੂੰ ਦਿੱਤਾ ਨਹੀਂ ਗਿਆ। ਤਾਂ ਇਸੇ ਲਈ ਕੀ ਕੀਤਾ ਗਿਆ, ਲਾਰਡ ਵੇਵਲ ਲਾਰਡ ਵੇਵਲ ਨੇ ਕੀ ਕੀਤਾ ਗਿਆ, ਲਾਰਡ ਵੇਵਲ ਦੁਆਰਾ ਕਿ ਇੱਕ ਇੱਕ ਐਂਟਰਿਮ ਗਵਰਨਮੈਂਟ, ਐਂਟਰਿਮ ਗਵਰਨਮੈਂਟ ਉਹ ਗਵਰਨਮੈਂਟ, ਇੱਕ ਅੰਤਰਿਮ ਸਰਕਾਰ ਸੀ ਜਿਹੜੀ ਜਿਹੜੀ ਕਿ ਬਿਨਾਂ ਵੋਟਾਂ ਤੋਂ ਕੀ ਹੈਗੀ ਆ, ਬਿਨਾਂ VOTING ਤੋਂ ਜਿਹੜੀ ਚੁਣੀ ਜਾਊਗੀ। ਲਾਰਡ ਵੇਵਲ ਨੇ ਕੀ ਕੀਤਾ ਗਿਆ, ਇੱਕ ਕਿਹਾ ਗਿਆ ਵੀ ਉਹਨਾਂ ਨੇ ਚੌਦਾਂ ਬੰਦੇ ਚੂਜ਼ ਕੀਤੇ ਵੀ ਇਹ ਬੰਦੇ ਜਿਹੜੇ ਹੈਗੇ ਆ, ਇਹ ਸਰਕਾਰ ਦਾ ਪਾਰਟ ਹੋਣਗੇ, ਇਹਨਾਂ ਦੇ ਵਿੱਚ ਆਪਾਂ ਕੈਬਨਿਟ ਮਿਨਿਸਟਰ ਬਣਾਵਾਂਗੇ, ਇਹਨਾਂ ਦੇ ਜਿੰਨੇ ਵੀ ਮਿਨਿਸਟਰੀ ਜਿਹੜੀ ਹੈਗੀਆਂ, ਇਹਨਾਂ ਚੌਦਾਂ ਬੰਦਿਆਂ ਨੂੰ ਦੇਵਾਂਗੇ। ਤਾਂ ਹੁਣ ਹੋਇਆ ਕਿ ਸੈਪਰੇਟ ਨੇਸ਼ਨ ਦਾ ਸੁਪਨਾ ਤਾਂ ਮੁਸਲਿਮ ਲੀਗ ਦਾ ਪੂਰਾ ਹੀ ਨਹੀਂ ਹੋਇਆ। ਤਾਂ ਜਦੋਂ ਮੁਸਲਿਮ ਲੀਗ ਦਾ ਸੈਪਰੇਟ ਨੇਸ਼ਨ ਦਾ ਸੁਪਨਾ ਪੂਰਾ ਨਹੀਂ ਹੋਇਆ, ਤਾਂ ਉਹਨਾਂ ਨੇ ਕੀ ਕੀਤਾ? ਡਾਇਰੈਕਸ਼ਨ ਡਾਇਰੈਕਟ ਐਕਸ਼ਨ ਡੇ ਲੈ ਲਿਆ। ਸੋਲਾਂ ਅਗਸਤ ਉੱਨੀ ਸੌ ਛਿਆਲੀ ਨੂੰ ਡਾਇਰੈਕਟ ਐਕਸ਼ਨ ਡੇ ਲਿੱਤਾ ਗਿਆ। ਤਾਂ ਇਹਦੇ ਵਿੱਚ ਕੀ ਸੀਗਾ? ਬੰਗਾਲ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਨੇ ਕੀ ਕਰਨਾ ਸ਼ੁਰੂ ਕਰਤਾ, ਇੱਕ ਦੂਜੇ ਨੂੰ ਮਾਰਨਾ ਸ਼ੁਰੂ ਕਰਤਾ, ਮੁਸਲਮਾਨਾਂ ਨੇ ਹਿੰਦੂਆਂ ਨੂੰ ਮਾਰਨਾ ਸ਼ੁਰੂ ਕਰਤਾ। ਬਹੁਤ ਜਿਹੜਾ ਇੱਕ ਇੱਕ ਕਾਲੇ ਦਿਨ ਦੇ ਤੌਰ ਤੇ ਜਾਣਿਆ ਜਾਂਦਾ ਡਾਇਰੈਕਟ ਐਕਸ਼ਨ ਡੇ, ਠੀਕ ਹੈ। ਤੇ ਇੱਕ ਕੈਬਨਿਟ ਮਿਸ਼ਨ ਪਲਾਨ ਸੀਗਾ। ਤਾਂ ਕੈਬਨਿਟ ਮਿਸ਼ਨ ਪਲਾਨ ਦੇ ਅੰਡਰ ਹੀ ਕਿ ਬਾਅਦ ਵਿੱਚ ਕੀ ਹੈਗਾ, ਉਸ ਤੋਂ ਬਾਅਦ ਕੀ ਹੈਗਾ, ਮਾਊਂਟ ਮਾਊਂਟ ਬੈਟਨ ਜਿਹੜਾ ਪਲਾਨ ਆਉਂਦਾ, ਠੀਕ ਹੈ। ਉਹਦੇ ਅੰਦਰ ਫਿਰ ਕੀ ਕੀਤਾ ਜਾਂਦਾ, ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਹੁਣ ਮੁਸਲਿਮ ਜਿਹੜੇ ਹੈਗੇ ਆ, ਉਹ ਕੀ ਆ, ਸੈਪਰੇਟ ਨੇਸ਼ਨ ਲੈ ਕੇ ਰਹਿਣਗੇ, ਪਾਕਿਸਤਾਨ ਉਹ ਲੈ ਕੇ ਰਹਿਣਗੇ, ਤਾਂ ਫਿਰ ਕੀ ਮਾਊਂਟ ਬੈਟਨ ਪਲਾਨ ਆਉਂਦਾ। ਤਾਂ ਫਿਰ ਕੀ ਕੀਤਾ ਜਾਂਦਾ, ਰੈਡ ਕਲਿਫ ਦੁਆਰਾ ਕੀ ਕੀਤਾ ਜਾਂਦਾ, ਦੇਸ਼ ਨੂੰ ਡਿਵਾਈਡ ਕਰ ਦਿੱਤਾ ਜਾਂਦਾ। ਤਾਂ ਉਹਨੂੰ ਆਪਾਂ ਅਗਲੇ ਚੈਪਟਰ ਦੇ ਵਿੱਚ ਦੇਖਾਂਗੇ।